ਬਹੁਤ ਵੱਡੀ ਚਰਚਾ ਭਖ ਗਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪੈਟਰੋਲ ਪੰਪਾਂ ਤੇ ਰੇਡ ਮਾਰੀ ਹੈ ਔਰ ਸ਼ਾਇਦ ਇਹ ਪਹਿਲੀ ਵਾਰ ਹੋਇਆ ਹੋਵੇਗਾ ਕਿ ਕਿਸੇ ਮੁੱਖ ਮੰਤਰੀ ਨੇ ਪੈਟਰੋਲ ਪੰਪਾਂ ਤੇ ਰੇਡ ਮਾਰੀ ਹੈ ਤੇ ਫਿਰ ਉਹਨਾਂ ਪੈਟਰੋਲ ਪੰਪਾਂ ਨੂੰ ਜੁਰਮਾਨੇ ਪਾਏ ਗਏ ਨੇ, ਉਹਨਾਂ ਪੈਟਰੋਲ ਪੰਪਾਂ ਤੇ ਕਾਰਵਾਈ ਹੋਈ ਹੈ। ਦੂਜੇ ਪਾਸੇ ਕੱਲ ਦਿੱਲੀ ਦੇ ਵਿੱਚ ਵੋਟਾਂ ਪੈਣ ਤੋਂ ਐਨ ਇੱਕ ਦਿਨ ਪਹਿਲਾਂ ਕੇਜਰੀਵਾਲ ਦੀ ਇੱਕ ਘਬਰਾਈ ਹੋਈ ਵੀਡੀਓ ਸਾਹਮਣੇ ਆਈ ਹੈ, ਜਿਹਦੇ ਵਿੱਚ ਉਹਨਾਂ ਨੇ ਕੁਝ ਵੱਡੇ ਡਰ ਪ੍ਰਗਟ ਕਰ ਦਿੱਤੇ ਨੇ ਤੇ ਨਾਲੇ ਇੱਕ ਨਵੀਂ ਪਲੈਨਿੰਗ, ਇੱਕ ਨਵੀਂ ਸਕੀਮ ਵੋਟਰਾਂ ਨੂੰ ਦੱਸ ਦਿੱਤੀ ਹੈ। ਹੁਣ ਪਹਿਲੀ ਆਪਾਂ ਗੱਲ ਸ਼ੁਰੂ ਕਰੀਏ, ਮੁੱਖ ਮੰਤਰੀ ਭਗਵੰਤ ਮਾਨ ਨੇ ਪੈਟਰੋਲ ਪੰਪਾਂ ਦੀ ਚੈਕਿੰਗ ਕੀਤੀ ਹੈ ਔਰ ਉਹਨਾਂ ਪੰਪਾਂ ਨੂੰ ਜੁਰਮਾਨੇ ਵੀ ਪਾਏ ਗਏ ਨੇ। ਹੁਣ ਬਾਕੀ ਸਾਰੇ ਪੈਟਰੋਲ ਪੰਪਾਂ ਵਾਲਿਆਂ ਦੇ ਵਿੱਚ ਵੀ ਭਗਦੜ ਮੱਚੀ ਹੋਈ ਹੈ। ਹੋਇਆ ਕਿਵੇਂ? ਹੋਇਆ ਇਸ ਤਰ੍ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਕਾਫਲਾ ਪਟਿਆਲਾ ਰਾਜਪੁਰਾ ਰੋਡ ਤੇ ਜਾ ਰਿਹਾ ਸੀ। ਉੱਥੇ ਕੋਈ ਸ਼ਾਇਦ ਬਾਥਰੂਮ ਜਾਣ ਦੀ ਕੋਈ ਲੋੜ ਪਈ ਹੋਣੀ ਹੈ, ਤਾਂ ਇੱਕ ਪੰਪ ਦੇ ਉੱਪਰ ਮੁੱਖ ਮੰਤਰੀ ਦਾ ਕਾਫਲਾ ਰੁਕਿਆ ਔਰ ਜਦੋਂ ਕਾਫਲਾ ਰੁਕਿਆ ਤਾਂ ਜਦੋਂ ਬਾਥਰੂਮ ਟਾਇਲਟ ਵੱਲ ਗਏ ਤਾਂ ਉੱਥੇ ਟਾਇਲਟ ਬਾਥਰੂਮ ਦਾ ਪ੍ਰਬੰਧ ਠੀਕ ਹੈ ਹੀ ਨਹੀਂ ਸੀ। ਤਾਂ ਫਿਰ ਇੱਕ ਹੋਰ ਪੰਪ ਤੇ ਅੱਗੇ ਗਏ, ਉਸੇ ਵੀ ਇਸੇ ਤਰ੍ਹਾਂ ਦਾ ਹਾਲ ਸੀ। ਤਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਪਟਿਆਲਾ ਦੇ ਡੀਸੀ ਨੂੰ ਹੁਕਮ ਕੀਤੇ ਕਿ ਤੁਰੰਤ ਚੈਕਿੰਗ ਕਰਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਤਾਂ ਫਿਰ ਉਹਨਾਂ ਪੰਪਾਂ ਵਾਲਿਆਂ ਨੂੰ ਜੁਰਮਾਨੇ ਪਾਏ ਗਏ ਨੇ, ਕਾਰਵਾਈ ਹੋਈ ਹੈ। ਹੁਣ ਇਹ ਪੂਰੀ ਜਾਣਕਾਰੀ ਹੈ ਕਿ ਦੇਖੋ ਜੀ, ਜਦੋਂ ਵੀ ਕਿਸੇ ਪੈਟਰੋਲ ਪੰਪ ਨੂੰ ਲਾਇਸੈਂਸ ਮਿਲਦਾ ਹੈ ਨਾ, ਤਾਂ ਉਹਨੂੰ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਹੁੰਦੀਆਂ ਨੇ, ਉਹਦੇ ਤੇ ਕੁਝ ਰੂਲ ਲਾਗੂ ਹੁੰਦੇ ਨੇ, ਜਿਨ੍ਹਾਂ 'ਚ ਪਹਿਲਾ ਰੂਲ ਹੈ ਕਿ ਹਰ ਪੈਟਰੋਲ ਪੰਪ ਤੇ ਲੋਕਾਂ ਨੂੰ ਬਿਲਕੁਲ ਫ੍ਰੀ ਜਿਹੜੀ ਲੈਟਰੀਨ ਬਾਥਰੂਮ ਦੀ ਸਹੂਲਤ ਦਿੱਤੀ ਜਾਏਗੀ। ਦੂਸਰਾ, ਹਰ ਪੈਟਰੋਲ ਪੰਪ ਤੇ ਲੋਕਾਂ ਨੂੰ ਚੰਗਾ ਸ਼ੁੱਧ ਪੀਣ ਲਈ ਪਾਣੀ ਦਾ ਪ੍ਰਬੰਧ ਦਿੱਤਾ ਜਾਏਗਾ। ਤੀਸਰਾ, ਹਰ ਪੈਟਰੋਲ ਪੰਪ ਤੇ ਹਵਾ ਭਰਨ ਦੇ ਲਈ ਹਵਾ ਭਰਨ ਵਾਲੀ ਮਸ਼ੀਨ ਬਿਲਕੁਲ ਮੁਫਤ ਲਗਾਈ ਜਾਏਗੀ ਤੇ ਜਿਹੜਾ ਵੀ ਪੰਪ ਇਹ ਸ਼ਰਤਾਂ ਪੂਰੀਆਂ ਨਹੀਂ ਕਰਦਾ, ਉਹਨੂੰ ਪੈਟਰੋਲ ਪੰਪ ਦਾ ਲਾਇਸੈਂਸ ਨਹੀਂ ਮਿਲਦਾ। ਹੁਣ ਤੁਸੀਂ ਦੇਖੋ, ਵੱਡੀ ਗਿਣਤੀ ਪੈਟਰੋਲ ਪੰਪਾਂ ਤੇ ਹਾਲਾਤ ਕੀ ਹੈ। ਜਾਂ ਤਾਂ ਉੱਥੇ ਟਾਇਲਟ ਬਾਥਰੂਮ ਨੂੰ ਤਾਲੇ ਲੱਗੇ ਹੁੰਦੇ ਆ, ਜਾਂ ਉੱਥੇ ਪਾਣੀ ਦਾ ਪ੍ਰਬੰਧ ਠੀਕ ਨਹੀਂ ਹੁੰਦਾ। ਹਵਾ ਦੀ ਜਿਹੜੀ ਗੱਲ ਆ, ਹਵਾ ਭਰਨ ਦੀ, 20 ਪੰਪਾਂ ਤੋਂ ਕਿਸੇ ਇੱਕ ਪੰਪ ਤੇ ਹਵਾ ਭਰਨ ਦਾ ਪ੍ਰਬੰਧ ਠੀਕ ਹੁੰਦਾ, ਬਾਕੀ ਸਾਰੇ ਕਹਿ ਦਿੰਦੇ ਨੇ ਨਹੀਂ ਜੀ ਮਸ਼ੀਨ ਖਰਾਬ ਹੈ, ਮਸ਼ੀਨ ਕੰਮ ਨਹੀਂ ਕਰਦੀ, ਮਸ਼ੀਨ ਲਾਈ ਸੀ ਉਹ ਖਰਾਬ ਹੋ ਗਈ ਜੀ, ਉਹ ਤਾਂ ਹੁਣ ਠੀਕ ਕਰਨੀ ਗਈ ਹੋਈ ਆ, ਤੇ ਮਸ਼ੀਨ ਉੱਥੇ ਹੁੰਦੀ ਹੀ ਨਹੀਂ। ਤਾਂ ਇਹ ਜਿਹੜੀਆਂ ਸਹੂਲਤਾਂ ਨੇ, ਰੂਲ 'ਚ ਇਹ ਵੀ ਲਿਖਿਆ ਵੀ ਇਹ ਹਵਾ ਭਰਨ ਵਾਲੇ ਨੂੰ ਨਹੀਂ ਦੇਣੀਆਂ, ਹਵਾ ਭਰਨ ਵਾਲੇ, ਸੌਰੀ, ਤੇਲ ਪਾਉਣ ਵਾਲੇ ਨੂੰ ਹੀ ਨਹੀਂ ਦੇਣੀਆਂ।
ਜਿਹਨੇ ਤੇਲ ਨਹੀਂ ਵੀ ਪਵਾਇਆ, ਜਿਹੜਾ ਵੈਸੇ ਉੱਥੋਂ ਲੰਘ ਰਿਹਾ, ਕੋਈ ਰਾਹਗੀਰ ਹੈ, ਕੋਈ ਯਾਤਰੀ ਹੈ, ਇਹ ਸਾਰੀਆਂ ਸਹੂਲਤਾਂ ਉਹਦੇ ਲਈ ਵੀ ਹਨ। ਪਰ ਵੱਡੀ ਗਿਣਤੀ ਪੈਟਰੋਲ ਪੰਪਾਂ ਤੇ ਇਹ ਸਹੂਲਤਾਂ ਨਹੀਂ ਹੈਗੀਆਂ ਜਾਂ ਉਹ ਵਰਤਣ ਨਹੀਂ ਦਿੰਦੇ। ਹੁਣ ਇਹਦੇ ਉੱਪਰ ਕਾਰਵਾਈ ਤਾਂ ਹੋਣੀ ਚਾਹੀਦੀ ਹੈ। ਮੈਨੂੰ ਲੱਗਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਠੀਕ ਕੀਤਾ, ਪਰ ਉਹਨਾਂ ਨੂੰ ਦੋ ਪੰਪਾਂ ਤੇ ਹੀ ਨਹੀਂ, ਲੰਘਦੇ ਟੱਪਦੇ ਤਾਂ ਉਹ ਰਹਿੰਦੇ ਹੀ ਆ ਹਰ ਇੱਕ ਜ਼ਿਲ੍ਹੇ ਚੋਂ। ਉਹਨਾਂ ਨੂੰ ਚਾਹੀਦਾ ਹਰ ਇੱਕ ਜ਼ਿਲ੍ਹੇ ਦੇ ਕਿਸੇ ਲੰਘਦੇ ਟੱਪਦੇ ਕਿਸੇ ਨਾ ਕਿਸੇ ਪੰਪ ਤੇ 1 ਮਿੰਟ ਲਈ, 2 ਮਿੰਟ ਲਈ ਰੁਕ ਜਾਇਆ ਕਰਨ, ਲੋਕਾਂ ਦਾ ਭਲਾ ਜ਼ਰੂਰ ਹੋ ਜਾਊਗਾ। ਤੇ ਬਾਕੀ ਮੰਤਰੀ ਵੀ ਅੱਜ ਕਰ ਹੀ ਸਕਦੇ ਨੇ। ਬਾਕੀ ਕਿੰਨੇ ਮੰਤਰੀ ਨੇ? ਵਿੱਤ ਮੰਤਰੀ ਨੇ, ਐਜੂਕੇਸ਼ਨ ਮਿਨਿਸਟਰ ਨੇ, ਹੈਲਥ ਮਿਨਿਸਟਰ ਨੇ, ਕਿੰਨੇ ਮੰਤਰੀ ਨੇ ਪੰਜਾਬ 'ਚ? ਜੇ ਸਾਰੇ ਮੰਤਰੀ ਰੋਜ਼ ਦੇ ਇੱਕ ਪੰਪ ਤੇ ਰੁਕ ਕੇ ਵੇਖਣ, ਮੈਨੂੰ ਲੱਗਦਾ ਹੈ ਇਹ ਕੰਮ ਜਿਹੜਾ ਇਹ ਬੜੀ ਛੇਤੀ ਠੀਕ ਹੋ ਸਕਦਾ, ਕਿਉਂਕਿ ਪੰਪਾਂ ਵਾਲੇ ਆਮ ਬੰਦੇ ਤਾਂ ਸੁਣਦੇ ਹੀ ਨਹੀਂ। ਉੱਥੇ ਇਕੱਲਾ ਇੰਨਾ ਹੀ ਕੰਮ ਨਹੀਂਗਾ ਵੀ ਇਹ ਸਹੂਲਤਾਂ ਨਹੀਂ। ਬਹੁਤ ਸਾਰੇ ਪੰਪਾਂ ਤੇ ਤਾਂ ਲੋਕ ਕਹਿੰਦੇ ਆ ਤੇਲ ਵੀ ਵੱਧ ਘੱਟ ਪਾਇਆ ਜਾਂਦਾ ਹੈ, ਉਹਨਾਂ ਦੇ ਉਹ ਜਿਹੜੇ ਮਸ਼ੀਨ ਆ ਉਹਨਾਂ 'ਚ ਗੜਬੜਾਂ ਨੇ। ਇਸ ਕਰਕੇ ਲੋਕ ਵਿਚਾਰੇ ਕਦੇ ਕੋਈ ਤਰੀਕਾ ਵਰਤਦੇ ਆ, ਕਦੇ ਕੋਈ। ਕਿਸੇ ਨੇ ਤੇਲ 1000 ਦਾ ਪਾਉਣਾ, ਉਹ ਕਹਿੰਦਾ 1020 ਦਾ ਪਾ ਦੇ, 1030 ਦਾ ਪਾ ਦੇ। ਕਿਉਂ? ਕਿਉਂਕਿ ਲੋਕ ਇਹ ਮੰਨਦੇ ਨੇ ਵੀ ਜਿਹੜੇ ਵੱਡੇ ਫਿਗਰਾਂ ਨੇ 500, 1000, 1500, 2000, ਮੋਟੀਆਂ ਫਿਗਰਾਂ ਜਿਨ੍ਹਾਂ ਤੇ ਜ਼ਿਆਦਾਤਰ ਲੋਕ ਤੇਲ ਪਾਉਂਦੇ ਨੇ, ਉਹਨਾਂ ਦੇ ਉੱਪਰ ਸੈਟਿੰਗ ਕੀਤੀ ਹੁੰਦੀ ਹੈ। ਔਰ ਲੋਕ ਇਹ ਕਹਿੰਦੇ ਨੇ ਕਿ ਜੇਕਰ 1020, 1030 ਦਾ ਪਵਾਇਆ ਜਾਏ ਤਾਂ ਫਿਰ ਉਹ ਸੈਟਿੰਗ ਜਿਹੜੀ ਅੰਦਰ ਕੀਤੀ ਹੁੰਦੀ ਹੈ ਮਸ਼ੀਨ ਦੇ, ਉਹਦੇ ਨਾਲ ਗੜਬੜ ਨਹੀਂ ਹੋ ਪਾਉਂਦੀ। ਹੁਣ ਤੁਸੀਂ ਦੱਸਿਓ ਕਿ ਮੁੱਖ ਮੰਤਰੀ ਨੇ ਜਿਹੜਾ ਇਹ ਛਾਪਾ ਮਾਰਿਆ ਜਾਂ ਅਚਾਨਕ ਉਹ ਗਏ ਨੇ, ਉਹਦਾ ਫਾਇਦਾ ਆਮ ਲੋਕਾਂ ਨੂੰ ਹੋਇਆ? ਵੈਸੇ ਬਹੁਤ ਸਾਰਾ ਕੁਝ ਪੰਜਾਬ 'ਚ ਠੀਕ ਕਰਨ ਵਾਲਾ ਅੱਜ ਤੱਕ ਭਗਵੰਤ ਮਾਨ ਸਰਕਾਰ ਤੋਂ ਕੀਤਾ ਨਹੀਂ ਗਿਆ। 3 ਸਾਲ ਬੀਤ ਗਏ ਨੇ, ਲੋਕਾਂ ਨੂੰ ਬੜੀਆਂ ਉਮੀਦਾਂ ਸੀ, ਕ੍ਰਾਂਤੀ ਇਨਕਲਾਬ ਦੀਆਂ ਗੱਲਾਂ ਹੋਈਆਂ ਸੀ, ਪਰ ਉਹ ਬਹੁਤ ਪਿੱਛੇ ਰਹਿ ਗਈਆਂ। ਅਗਲੀ ਵੱਡੀ ਖਬਰ ਹੈ, ਹੁਣ ਦੂਜੀ ਵੱਡੀ ਖਬਰ ਹੈ ਕਿ ਕੱਲ ਨੂੰ ਦਿੱਲੀ 'ਚ ਵੋਟਾਂ ਪੈਣੀਆਂ ਨੇ ਤੇ ਅੱਜ ਇੱਕ ਦਿਨ ਪਹਿਲਾਂ ਕੇਜਰੀਵਾਲ ਸਾਹਿਬ ਦੀ ਇੱਕ ਵੀਡੀਓ ਨੇ ਵੱਡੀ ਚਰਚਾ ਛੇੜ ਦਿੱਤੀ ਹੈ। ਕੇਜਰੀਵਾਲ ਸਾਹਿਬ ਕੈਮਰਿਆਂ ਸਾਹਮਣੇ ਆਏ ਨੇ, ਉਹਨਾਂ ਨੇ ਕੁਝ ਵੱਡੇ ਡਰ ਕੈਮਰਿਆਂ ਸਾਹਮਣੇ ਪੇਸ਼ ਕੀਤੇ ਨੇ, ਕੁਝ ਸ਼ੰਕੇ ਜ਼ਾਹਰ ਕੀਤੇ ਨੇ ਤੇ ਨਾਲ ਇੱਕ ਯੋਜਨਾ, ਇੱਕ ਪਲੈਨਿੰਗ ਵੋਟਾਂ ਪਾਉਣ ਵਾਲਿਆਂ ਨੂੰ ਦੱਸੀ ਹੈ, ਜਿਹਦੇ ਉੱਪਰ ਬੀਜੇਪੀ ਵੀ ਬੋਲੀ ਹੈ। ਕੇਜਰੀਵਾਲ ਕਹਿੰਦੇ ਵੀ ਮੇਰੇ ਕੋਲੇ ਜਾਣਕਾਰੀ ਆਈ ਹੈ ਵੀ ਮੈਨੂੰ ਪਹਿਲਾਂ ਤਾਂ ਉਹ ਕਹਿੰਦੇ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਅਸੀਂ ਵੋਟ ਤਾਂ ਤੁਹਾਨੂੰ ਪਾਉਣੇ ਆ, ਪਰ ਸਾਡੀ ਵੋਟ ਨਿਕਲਦੀ ਨਹੀਂ।
ਫਿਰ ਕੇਜਰੀਵਾਲ ਕਹਿੰਦੇ ਮੇਰੇ ਕੋਲ ਪੁਖਤਾ ਸੂਤਰਾਂ ਤੋਂ ਇਹ ਜਾਣਕਾਰੀ ਆਈ ਹੈ ਵੀ ਬੀਜੇਪੀ ਵੋਟਾਂ ਪਾਉਣ ਵਾਲੀਆਂ ਮਸ਼ੀਨਾਂ ਦੇ ਵਿੱਚ ਗੜਬੜ ਕਰ ਚੁੱਕੀ ਹੈ। ਉਹਦੇ ਨਾਲ 10% ਵੋਟਾਂ ਜਿਹੜੀਆਂ ਨੇ ਉਹ ਇਹਨਾਂ ਨੇ ਗੜਬੜ ਕਰਨੀਆਂ ਨੇ। ਔਰ ਕੇਜਰੀਵਾਲ ਕਹਿੰਦੇ ਵੀ ਮਸ਼ੀਨਾਂ ਦੇ ਵਿੱਚ 10% ਵੋਟਾਂ 'ਚ ਗੜਬੜ ਕੀਤੀ ਜਾ ਸਕਦੀ ਹੈ। ਇਸ ਕਰਕੇ ਲੋਕਾਂ ਨੂੰ ਉਹ ਕਹਿੰਦੇ ਮੈਂ ਅਪੀਲ ਕਰਦਾ, ਕੇਜਰੀਵਾਲ ਕਹਿੰਦੇ ਇਹਦਾ ਹੱਲ ਇੱਕੋ ਹੀ ਹੈ ਕਿ ਤੁਸੀਂ 15% ਦੀ ਲੀਡ ਮੇਰੀ ਪਾਰਟੀ ਨੂੰ ਦੇ ਦਿਓ। ਉਹ ਕਹਿੰਦੇ ਜੇਕਰ ਤੁਸੀਂ 15% ਵੋਟ ਵੱਧ ਮੇਰੀ ਪਾਰਟੀ ਨੂੰ ਪਾ ਦਿਓ ਤਾਂ ਫਿਰ ਕੀ ਹੋਏਗਾ, ਜਿਹੜੀ 10% ਗੜਬੜ ਇਹਨਾਂ ਨੇ ਕਰਨੀ ਹੈ ਉਹ ਹੋਣ ਦੇ ਬਾਵਜੂਦ ਵੀ 5% ਵੋਟਾਂ ਦੇ ਨਾਲ ਅਸੀਂ ਜਿੱਤ ਜਾਵਾਂਗੇ, ਸਾਡੀ ਸਰਕਾਰ ਬਣ ਜਾਏਗੀ। ਕੇਜਰੀਵਾਲ ਨੇ ਕਿਹਾ ਕਿ ਇਹ ਗੜਬੜ ਜਿਹੜੀ ਹੈ ਹੋ ਸਕਦੀ ਹੈ, ਪਰ ਇਹਦਾ ਜਵਾਬ ਫਿਰ ਬੀਜੇਪੀ ਨੇ ਵੀ ਦਿੱਤਾ। ਬੀਜੇਪੀ ਦੇ ਮੰਤਰੀ ਕਹਿੰਦੇ ਕੇਜਰੀਵਾਲ ਨੂੰ ਡਰ ਸਤਾ ਰਿਹਾ ਹਾਰ ਦਾ। ਉਹ ਕਹਿੰਦੇ ਕੇਜਰੀਵਾਲ ਨੂੰ ਹਾਰ ਸਪਸ਼ਟ ਨਜ਼ਰ ਆ ਰਹੀ ਹੈ ਔਰ ਕੇਜਰੀਵਾਲ ਡਰਿਆ ਪਿਆ, ਘਬਰਾਇਆ ਪਿਆ ਔਰ ਇਸੇ ਕਰਕੇ ਕੇਜਰੀਵਾਲ ਹੁਣ ਇਹ ਬੇਥਮੀਆਂ ਮਾਰ ਰਿਹਾ ਹੈ। ਇੱਕ ਬੀਜੇਪੀ ਦੇ ਮੰਤਰੀ ਦਾ ਬਿਆਨ ਆਇਆ, ਉਹ ਕਹਿੰਦੇ ਜਿੱਥੇ ਤੱਕ ਕੇਜਰੀਵਾਲ ਦੀ ਪਾਰਟੀ ਜਿੱਤ ਜਾਂਦੀ ਹੈ ਉੱਥੇ ਤੇ ਈਵੀਐਮ ਮਸ਼ੀਨਾਂ ਇਹ ਕਹਿੰਦੇ ਨੇ ਠੀਕ ਨੇ, ਠੀਕ ਨੇ, ਪਰ ਜਿੱਥੇ ਕਹਿੰਦੇ ਇਹਨਾਂ ਦੀ ਪਾਰਟੀ ਹਾਰ ਜਾਂਦੀ ਹੈ ਉੱਥੇ ਕਹਿੰਦੇ ਨੇ ਕਿ ਮਸ਼ੀਨਾਂ 'ਚ ਗੜਬੜ ਹੈ। ਕਹਿੰਦੇ ਪੰਜਾਬ 'ਚ ਇਹਨਾਂ ਹੀ ਮਸ਼ੀਨਾਂ ਤੇ ਵੋਟਾਂ ਪਈਆਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਕਹਿੰਦੇ ਉੱਥੇ ਤਾਂ ਕੇਜਰੀਵਾਲ ਨੂੰ ਮਸ਼ੀਨਾਂ ਠੀਕ ਲੱਗਦੀਆਂ ਨੇ, ਗੁਜਰਾਤ ਦੇ ਵਿੱਚ ਜਿੱਥੇ ਇਹਨਾਂ ਦੇ ਐਮਐਲਏ ਜਿੱਤ ਗਏ ਉੱਥੇ ਠੀਕ ਲੱਗਦੀਆਂ ਨੇ। ਕਹਿੰਦੇ ਜਿੱਥੇ ਇਹਨਾਂ ਦੇ ਬੰਦੇ ਹਾਰ ਜਾਂਦੇ ਨੇ ਉੱਥੇ ਕੇਜਰੀਵਾਲ ਹੋਰੀ ਮਸ਼ੀਨਾਂ 'ਚ ਨੁਕਸ ਤੇ ਗੜਬੜ ਕੱਢਣ ਲੱਗ ਜਾਂਦੇ ਨੇ। ਕਹਿੰਦੇ ਇਹ ਬਿਲਕੁਲ ਗਲਤ ਗੱਲ ਹੈ ਇਹਨਾਂ ਦੀ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਇਹ ਕੇਜਰੀਵਾਲ ਹੋਰਾਂ ਦੇ ਅੰਦਰ ਦਾ ਡਰ ਹੈ ਹਾਰ ਦਾ, ਜਿਹੜਾ ਇਹਨਾਂ ਨੂੰ ਸਤਾ ਰਿਹਾ ਹੈ।